ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਾਂ ਤੁਹਾਡੇ ਲਈ ਬੋਲੀਆਂ ਲੈ ਕੇ ਆਏ ਹਾਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀ ਬੋਲੀਆਂ। ਗੱਡੇ ਆਏ ਵਾਣ ਦੇ, ਗਡੀਰੇ ਆਏ ਵਾਣ ਦੇ, ਗੱਡੇ ਆਏ ਵਾਣ ਦੇ, ਗਡੀਰੇ ਆਏ ਵਾਣ ਦੇ। ਹਾਏ ਨੀ ਸੱਸੇ ਹੋਣੀਏ ਜੋੜੀ ਨੂੰ ਮੇਲੇ ਜਾਣ ਦੇ, ਹਾਏ ਨੀ ਸੱਸੇ ਹੋਣੀਏ ਜੋੜੀ ਨੂੰ ਮੇਲੇ ਜਾਣ ਦੇ। ਬਾਹਰ ਜਾਈਏ ਗੰਢੇ ਖਾਈਏ, ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ। ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ। ਬਾਹਰ ਜਾਈਏ ਗੰਢੇ ਖਾਈਏ, ਬਾਹਰ ਜਾਈਏ ਗੰਢੇ ਖਾਈਏ, ਘਰ ਲਿਆਈਏ ਭੂਕਾਂ। ਮੈਂ ਹੋਰ ਵਿਆਹ ਲੂੰਗੀ ਨੂੰਹੇ ਤੇਰੇ ਵਰਗੀਆਂ ਜੂਠਾਂ, ਮੈਂ ਹੋਰ ਵਿਆਹ ਲੂੰਗੀ ਨੂੰਹੇ ਤੇਰੇ ਜਿਹੀਆਂ ਜੂਠਾਂ। ਸੱਸੇ ਲੜਿਆ ਨਾ ਕਰ ਨੀ, ਸੱਸੇ ਹੜਿਆ ਨਾ
ਨੀ, ਸਾਨੂੰ ਅੱਡ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸ਼ੱਕਰ ਭਰੀ ਪਰਾਤ, ਨੂੰਹਾਂ ਸੱਸਾਂ ਲੜਦੀਆਂ ਨੂੰ ਪੈ ਗਈ ਅੱਧੀ ਰਾਤ, ਨੂੰਹ ਸੱਸਾਂ ਨੂੰ ਲੜਦੀਆਂ ਨੂੰ ਪੈ ਗਈ ਅੱਧੀ ਰਾਤ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕੇਲੇ, ਬੁੱਢੜੀ ਨੂੰ ਭੌਂਕਣ ਦੇ, ਆਪਾਂ ਚੱਲੀਏ ਮੇਲੇ, ਬੁੜੀ ਨੂੰ ਭੌਂਕਣ ਦੇ, ਆਪਾਂ ਚੱਲੀਏ ਮੇਲੇ। ਬੁੜੀ ਨੂੰ ਭੌਂਕਣ ਦੇ, ਆਪਾਂ ਚੱਲੀਏ ਮੇਲੇ। ਪੇਕਿਆਂ ਦੇ ਘਰ ਪੱਕਣ ਪਰੌਂਠੇ, ਪੇਕਿਆਂ ਦੇ ਘਰ ਪੱਕਣ ਪਰੌਂਠੇ, ਸਹੁਰਿਆਂ ਦੇ ਘਰ ਗੁੱਲੀਆਂ। ਵੇਖ ਤੇਰੀ ਮਾਂ ਮੂਹਰੇ ਮੈਨੂੰ ਸਭ ਚਤਰਾਈਆਂ ਭੁੱਲੀਆਂ, ਵੇਖ ਤੇਰੀ ਮਾਂ ਮੂਹਰੇ ਮੈਨੂੰ ਸਭ ਚਤਰਾਈਆਂ ਭੁੱਲੀਆਂ। ਪੇਕਿਆਂ ਦਾ ਘਰ ਖੁੱਲ੍ਹਮ ਖੁੱਲ੍ਹਾ, ਪੇਕਿਆਂ ਦਾ ਘਰ ਖੁੱਲ੍ਹਮ ਖੁੱਲ੍ਹਾ, ਸਹੁਰਿਆਂ ਦੀ ਭੀੜੀ ਥਾਂ, ਵੇ ਜਾ ਮੈਂ ਨੀ ਵਸਣਾ ਕੁਪੱਤੀ ਤੇਰੀ ਮਾਂ, ਵੇ ਜਾ ਮੈਂ ਨੀ ਵਸਣਾ ਕੁਪੱਤੀ ਤੇਰੀ ਮਾਂ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਨਾਂ ਰੱਖਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ ਪੰਜੀਰੀ ਖਾਵਾਂਗੇ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਜੰਮ ਜੰਮ ਲਾਇਆ ਢੇਰ, ਇੱਥੇ ਨਹੀਂ ਵਿਕਣੇ ਲੈ ਜਾਓ ਬੀਕਾਨੇਰ, ਇੱਥੇ ਨਹੀਂ ਵਿਕਣੇ ਲੈ ਜਾਓ ਬੀਕਾਨੇਰ।
ਸੱਸ ਮੇਰੀ ਦੇ ਫੋੜਾ ਹੋਇਆ, ਸੱਸ ਮੇਰੀ ਦੇ ਫੋੜਾ ਹੋਇਆ, ਸਹੁਰਾ ਕਰੇ ਦੁਆ, ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ, ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ, ਬਾਬਾ ਤੇਗ ਬਹਾਦਰ। ਸੱਸ ਮੇਰੀ ਦੇ ਮਾਤਾ ਨਿਕਲੀ, ਸੱਸ ਮੇਰੀ ਦੇ ਮਾਤਾ ਨਿਕਲੀ, ਨਿਕਲੀ ਮਾੜੀ ਮਾੜੀ ਨੀ। ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਸੂਈ ਫੁਲਕਾਰੀ ਨੀ। ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਨੀ। ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਨੀ। ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ। ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ ਜੰਮਿਆ ਨੀ। ਕੌਣ ਇਹਨਾਂ ਨੂੰ ਦੁੱਧ ਪਿਲਾਵੇ, ਕਿਹੜਾ ਦੇਵੇ ਦਵਾਈ? ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ ਵੇ। ਸੌਂ ਜਾਓ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੱਸ ਮੇਰੀ ਦੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ ਨੀ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ ਨੀ। ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਸੱਤ ਨੀ। ਛੇਵੇਂ ਵਾਰੀ ਆਈ ਪੰਜੀਰੀ, ਸੱਤਵੇਂ ਵਾਰੀ ਬੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ ਬਰੇਕਾਂ ਹੋਣ ਲੱਗੀਆਂ। ਸੱਸ ਮੇਰੀ, ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਏ। ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਕਦੇ ਨਾ ਤੋਰੀਂ ਸੱਸੇ ਹੱਸਦੀ ਖੇਡਦੀ, ਕਦੇ ਨਾ ਤੋਰੀਂ ਸੱਸੇ ਹੱਸਦੀ ਖੇਡਦੀ, ਕਦੇ ਨਾ ਤੋਰਿਆ ਖੁਸ਼ ਹੋ ਕੇ। ਮੇਰਾ ਵੀਰ ਮੁੜ ਗਿਆ ਸੱਸੇ ਦੁਖੀ ਹੋ ਕੇ, ਮੇਰਾ ਵੀਰ ਮੁੜ ਗਿਆ ਸੱਸੇ ਦੁਖੀ ਹੋ ਕੇ। ਕੋਠੇ ਉੱਤੇ ਮੋਰੀ ਕਦੇ ਮੁੰਦਣੀ ਪੈ ਜਾਊਗੀ, ਕੋਠੇ ਉੱਤੇ ਮੋਰੀ ਕਦੇ ਮੁੰਦਣੀ ਪੈ ਜਾਊਗੀ। ਕੋਠੇ ਸੱਸ ਨਾ ਸਲਾਹੀਏ ਕਦੇ ਨਿੰਦਣੀ ਪੈ ਜਾਊਗੀ, ਸੱਸ ਨਾ ਸਲਾਹੀਏ ਕਦੇ ਨਿੰਦਣੀ। ਸਾਰਾ ਦਿਨ ਸੱਸ ਮੇਰੀ ਔਨਲਾਈਨ ਰਹਿੰਦੀ ਆ, ਸਾਰਾ ਦਿਨ ਮੇਰੀ ਸੱਸ ਔਨਲਾਈਨ ਰਹਿੰਦੀ। ਫੇਸਬੁੱਕ 'ਤੇ ਅਕਾਊਂਟ ਬਣਾਇਆ ਨੀ, ਉਮਰਾਂ 'ਚ ਕੀ ਰੱਖਿਆ ਉਹਨੇ ਲਿਖ ਕੇ ਸਟੇਟਸ ਪਾਇਆ ਨੀ, ਉਮਰਾਂ 'ਚ ਕੀ।
ਉਹਨੇ ਲਿਖ ਕੇ ਸਟੇਟਸ ਪਾਇਆ। ਸੱਸ ਮੇਰੀ ਨੇ ਮੁੰਡਾ ਜੰਮਿਆ, ਇੱਕ ਬੱਕਰੀ ਇੱਕ ਲੇਲਾ ਨੀ ਸੱਸੇ ਕੀ ਰੌਣਕ ਮੇਲਾ, ਨੀ ਸੱਸੇ ਕੀ ਰੌਣਕ ਮੇਲਾ। ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਮੈਂ ਕੱਢ ਲਈ ਫੁਲਕਾਰੀ ਕੁੜੀਓ ਮੈਂ ਢਿੱਲਵਾਂ ਦੀ, ਉਹਨੂੰ ਜਾਣੀ ਨਾ ਐਰੀ ਗੈਰੀ। ਸੱਸ ਮੇਰੀ ਦੇ ਫੋੜਾ ਹੋਇਆ, ਸਹੁਰਾ ਕਰੇ ਦੁਆ, ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ, ਬਾਬਾ ਤੇਗ ਬਹਾਦਰ ਬੇੜਾ ਬੰਨੇ ਲਾ। ਅੱਗੇ ਹੋ ਗਈ ਆਪਾਂ ਸੱਸ ਕੁੱਟਣੀ ਤੇ ਆਪਾਂ ਪਹਿਲੀ ਬੋਲੀ। ਕਦੇ ਗੋਡਾ ਕਰਦੀ, ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਕਦੇ ਮੋਢਾ ਮਾਰਦੀ, ਅੱਜ ਛੱਡਣੀ ਮੈਂ ਉਸ ਦੀ ਮਸਾਜ ਕਰਕੇ। ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ। ਸੁਣ ਨੀ ਸੱਸੇ, ਸੁਣ ਨੀ ਸੱਸੇ ਨਖਰੇ ਵਾਲੀਏ, ਸੁਣ ਨੀ ਸੱਸੇ ਨਖਰੇ ਵਾਲੀਏ, ਵਾਰ ਵਾਰ ਸਮਝਾਵਾਂ ਬਈ ਜਿਹੜੀ ਤੇਰੀ ਸਿਰ ਪੰਜੀਰੀ, ਜਿਹੜੀ ਤੇਰੀ ਸਿਰ ਪੰਜੀਰੀ, ਵਿਹੜੇ ਵਿੱਚ ਖੜਾਵਾਂ, ਗਾਲ ਭਰਾਵਾਂ ਦੀ
ਮੁੜ ਕੇ ਨਾ ਅਖਵਾਵਾਂ, ਗਾਲ ਭਰਾਵਾਂ ਦੀ ਮੁੜ ਕੇ ਨਾ ਫੇਰ ਅਖਵਾਵਾਂ, ਗਾਲ ਭਰਾਵਾਂ ਦੀ ਮੁੜ ਕੇ ਨਾ ਫੇਰ ਅਖਵਾਵਾਂ, ਗਾਲ ਭਰਾਵਾਂ ਦੀ। ਜਿਹਦੀ ਸੱਸ ਮੁਟਿਆਰ ਉਹਦੀ ਸ਼ਾਦੀ। ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਨੂੰਹ ਦਾ ਹਾਲ ਕੋਈ ਨਾ। ਸੱਸ ਨੂੰ ਨਾ ਨਿੰਦੀਏ, ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਸੱਸ ਨੂੰ ਨਾ ਨਿੰਦੀਏ,
ਮਾਂ ਏ ਕਿਸੇ ਦੀ, ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਏ ਕਿਸੇ ਦੀ, ਸੱਸ ਨੂੰ ਨਾ ਨਿੰਦੀਏ, ਉਹ ਵੀ ਮਾਂ ਏ ਕਿਸੇ ਦੀ। ਸੱਸ ਨੂੰ ਲਿਆਤੀ ਕੜੀ। ਹੋਰਾਂ ਨੂੰ ਦਿੱਤੀਆਂ ਪੰਜ ਪੰਜ ਵੰਗਾਂ, ਹੋਰਾਂ ਨੂੰ ਦਿੱਤੀਆਂ ਪੰਜ ਪੰਜ ਵੰਗਾਂ, ਮੇਰੀ ਸੱਸ ਨੂੰ ਲਿਆਤੀ ਕੜੀ। ਵੇ ਮਾਂ ਤੇਰੇ ਟਾਈਮ ਵੇਖ ਕੇ ਲੜੀ, ਵੇ ਮਾਂ ਤੇਰੇ ਟਾਈਮ ਦੇਖ ਕੇ ਲੜੀ, ਵੇ ਮਾਂ ਤੇਰੇ ਟਾਈਮ ਵੇਖ ਕੇ ਲੜੀ, ਵੇ ਮਾਂ ਤੇਰੇ ਟਾਈਮ ਵੇਖ ਕੇ ਲੜੀ। ਰੁੱਸੀ ਹੋਈ ਸੱਸ। ਮਾਂ ਨੀ ਮਾਂ, ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ? ਹੱਥ ਬੰਨ੍ਹ ਲਓ ਮਾਤਾ ਜੀ, ਰੋਟੀ ਖਾ ਲਓ ਮਾਤਾ ਜੀ, ਹੱਥ ਮਾਤਾ ਜੀ, ਰੋਟੀ ਖਾ ਲਓ ਮਾਤਾ ਜੀ, ਰੋਟੀ ਰੋਟੀ ਖਾ ਲਓ ਮਾਤਾ ਜੀ।
ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ ਨੀ ਸੱਸੇ ਕੰਜਰੀਏ, ਮੈਂ ਨੀ ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰੋ। ਆਪਣਾ ਵਾਚ ਟਾਈਮ ਕਦੋਂ ਦਾ ਕੰਪਲੀਟ ਹੋਇਆ? ਪਲੀਜ਼ ਤੁਹਾਡੇ ਅੱਗੇ ਮਿੰਨਤ ਵਾਲੀ ਗੱਲ ਹੈ ਕਿ ਆਪਣੇ 1000 ਸਬਸਕ੍ਰਾਈਬਰ ਪੂਰੇ ਕਰਾ ਦਿਓ ਤੇ ਬਹੁਤ ਥੋੜ੍ਹੇ ਸਬਸਕ੍ਰਾਈਬਰ ਰਹਿ ਗਏ ਨੇ ਆਪਣੇ, ਜਲਦੀ ਜਲਦੀ ਕੰਪਲੀਟ ਕਰਵਾ ਦਿਓ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੋਏਗਾ। ਤੇ ਤੁਸੀਂ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਕਿ ਆਪਾਂ ਕਿਸ ਚੀਜ਼ ਦੇ ਉੱਤੇ ਬੋਲੀਆਂ ਲੈ ਕੇ ਆਈਏ, ਤੇ ਕਮੈਂਟ ਕਰਕੇ ਉਹ ਵੀ ਦੱਸਿਓ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।